ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਜਿਹੜੀ ਇੱਕ ਕਹਿੰਦੇ ਹਨ ਕਿ ਮਨੁੱਖ ਦਾ ਤੀਸਰੀ ਅੱਖ ਹੁੰਦੀ ਹੈ। ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਗੁਰੂ ਘਰ ਹਨ, ਜਿੱਥੇ ਸਾਡੀਆਂ ਕੋਈ ਵੀ ਸੁਸਾਇਟੀਜ਼ ਬਣੀਆਂ ਹਨ, ਸੋ ਉੱਥੇ ਹਰ ਜਗ੍ਹਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣਾ ਜਿਹੜਾ ਆਉਣ ਵਾਲੀ ਜਨਰੇਸ਼ਨ ਹੈ, ਜਿਹੜੇ ਸਾਡੇ ਬੱਚੇ ਹਨ, ਸਾਡੇ ਇਤਿਹਾਸ ਤੋਂ, ਸਾਡੇ ਕਲਚਰ ਤੋਂ, ਸਾਡੇ ਸੱਭਿਆਚਾਰ ਤੋਂ ਅਤੇ ਸਾਡੇ ਧਰਮ ਤੋਂ ਅ, ਜਾਣੂ ਹੋਣ ਅਤੇ ਅੱਗੋਂ ਜਿਹੜੀ ਸਾਡੀ ਲੜੀ ਹੈ ਇਸ ਨੂੰ ਉਸੇ ਤਰ੍ਹਾਂ ਹੀ ਤੋਰ ਸਕਣ। ਇਸੇ ਤਰ੍ਹਾਂ ਹਰ ਸਾਲ ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਹਨ ਤਾਂ ਛੁੱਟੀਆਂ ਦੇ ਵਿੱਚ ਕਈ ਬੱਚੇ ਵੱਖਰੇ ਵੱਖਰੇ ਸਟੇਟ ਦੇ ਵਿੱਚ, ਵੱਖਰੇ ਵੱਖਰੇ ਕੰਟਰੀ ਦੇ ਵਿੱਚ ਵਕੇਸ਼ਨ ਦੇ ਲਈ ਚਲੇ ਜਾਂਦੇ ਹਨ, ਆਪਣਾ ਇੰਜੋਏ ਕਰਨ ਲਈ ਜਾਂਦੇ ਹਨ। ਪਰ ਮੈਂ ਹਮੇਸ਼ਾ ਉਹਨਾਂ ਗੁਰੂ ਘਰਾਂ ਨੂੰ, ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਸੁਸਾਇਟੀਆਂ ਨੂੰ ਜਿਹੜੀਆਂ ਕਿ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਨੂੰ ਆਪਣੇ ਨਾਲ ਜੋੜ ਕੇ ਉਹਨਾਂ ਦੇ ਨਾਲ ਧਰਮ ਦੀ, ਪੰਜਾਬੀ ਬੋਲੀ ਦੀ ਉਹਨਾਂ ਨੂੰ ਕਲਾਸਾਂ ਲਾ ਕੇ ਜਿਹੜਾ ਉਹਨਾਂ ਨੂੰ ਜਾਣੂ ਕਰਾਉਂਦੇ ਹਨ। ਸੋ ਸਿੱਖ ਕਲਚਰ ਸੁਸਾਇਟੀ ਇੱਕ ਟਰਾਈ ਸਟੇਟ ਏਰੀਆ ਦੀ ਮਹਾਨ ਸੁਸਾਇਟੀ ਹੈ। ਇੱਥੇ ਹਰ ਸਾਲ ਹੀ ਜੁਲਾਈ ਦੇ ਮਹੀਨੇ ਦੇ ਵਿੱਚ ਬੱਚਿਆਂ ਦੀਆਂ ਜਦੋਂ ਵਕੇਸ਼ਨ ਹੁੰਦੀਆਂ ਹਨ ਤਾਂ ਕਲਾਸਾਂ ਲਾਈਆਂ ਜਾਂਦੀਆਂ ਹਨ। ਉਹਨਾਂ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਅ, ਕੀਰਤਨ ਦੀ, ਗੁਰਬਾਣੀ ਦੀਆਂ, ਆਪਣੇ ਸਿੱਖ ਇਤਿਹਾਸ ਦੀਆਂ, ਪੰਜਾਬੀ ਸੱਭਿਆਚਾਰ ਦੀਆਂ, ਪੰਜਾਬੀ ਬੋਲੀ ਦੀਆਂ ਜਿਹੜੀਆਂ ਕਿਤਾਬਾਂ ਵੀ ਪੜ੍ਹਾਈਆਂ ਜਾਂਦੀਆਂ ਅਤੇ ਦੱਸੀਆਂ ਜਾਂਦੀਆਂ ਹਨ। ਸੋ ਇਸੇ ਸਬੰਧ ਦੇ ਵਿੱਚ ਅੱਜ ਜਿਹੜਾ ਅੱਜ ਦਾ ਦਿਨ ਸੀ, ਜਿਹੜਾ ਸੰਡੇ ਸੈਚਰਡੇ ਦਾ ਦਿਨ ਸੀ, ਬੱਚਿਆਂ ਦੀ ਲਾਸਟ ਡੇ ਦੀਆਂ ਕਲਾਸਾਂ ਸਨ ਅਤੇ ਉਹਨਾਂ ਦੇ ਕੋਲੋਂ ਇਤਿਹਾਸ ਦੇ ਬਾਰੇ ਕੁਐਸਚਨ ਪੁੱਛੇ ਗਏ। ਉਹਨਾਂ ਨੇ ਕੀਰਤਨ ਵੀ ਕੀਤਾ, ਉਹਨਾਂ ਨੇ ਕਥਾ ਵੀ ਕੀਤੀ, ਉਹਨਾਂ ਨੇ ਪੰਜਾਬੀ ਬੋਲੀ ਦੀ ਗੱਲ ਵੀ ਕੀਤੀ ਅਤੇ ਉਹਨਾਂ ਨੇ ਹੋਰ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਔਰੰਗਜ਼ੇਬ ਨੂੰ ਜਿਹੜਾ ਜ਼ਫਰਨਾਮਾ ਲਿਖਿਆ ਗਿਆ ਸੀ, ਉਹ ਵੀ ਉਹਨਾਂ ਦੇ ਵਿੱਚੋਂ ਛੋਟੇ ਛੋਟੇ ਬੱਚਿਆਂ ਨੇ ਜਦੋਂ ਪੜ੍ਹ ਕੇ ਸੁਣਾਇਆ ਅਤੇ ਇੱਕ ਵਾਰੀ ਦੇਖਣ ਨੂੰ ਲੱਗਦਾ ਸੀ ਕਿ ਕਿੱਡੇ ਅੱਛੇ ਬੱਚੇ ਹਨ। ਸੋ ਆਓ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਲਈ ਲੈ ਕੇ ਚੱਲਦੇ ਹਾਂ ਨਿਊਯਾਰਕ ਦੇ ਵਿੱਚ ਸਿੱਖ ਕਲਚਰ ਸੁਸਾਇਟੀ, ਜੋ ਕਿ ਰਿਚਮੰਡ ਹਿੱਲ ਦੇ ਵਿੱਚ ਇੱਕ ਸੌ ਅਠਾਰਾਂ ਸਟਰੀਟ, ਜਿਸ ਨੂੰ ਗੁਰੂ ਘਰ ਕਹਿੰਦੇ ਹਨ, ਉੱਥੋਂ ਦੇ ਬੱਚਿਆਂ ਨੇ ਇੱਕ ਮਹੀਨਾ ਜਿਹੜੀਆਂ ਕਲਾਸਾਂ ਲਾ ਕੇ ਕੀ ਕੁਛ ਸਿੱਖਿਆ ਅਤੇ ਕੀ ਕੁਛ ਦੱਸ ਰਹੇ ਹਨ। ਮੈਂ ਸਾਰੀ ਹੀ ਜਿੱਥੇ ਕਮੇਟੀ ਨੂੰ, ਪ੍ਰਬੰਧਕ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ, ਆ ਖਾਸ ਕਰਕੇ ਜਿਹੜੇ ਇਹਨਾਂ ਨੂੰ ਸਪਾਂਸਰ ਕਰਦੇ ਹਨ, ਜਿਨ੍ਹਾਂ ਵਿੱਚ ਵਨ ਆਫ the best ਮੈਂ ਕਹਾਂਗਾ ਕਿ ਜਿਹੜੇ ਹਰ ਸਾਲ ਐਂਡ ਦੇ ਵਿੱਚ ਬੱਚਿਆਂ ਨੇ ਜੇ ਵਕੇਸ਼ਨ ਤੇ ਵੀ ਜਾਣਾ ਹੋਵੇ ਤੇ ਜੀਪੀ ਸਿੰਘ ਜੀ, ਸੰਦੀਪ ਸਿੰਘ ਜੀ, ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਅਤੇ ਕਮੇਟੀ ਦਾ ਅਤੇ ਖਾਸ ਕਰਕੇ ਜਿਹੜੇ ਉੱਥੋਂ ਦੇ ਟੀਚਰ ਸਨ, ਜਿਹੜੇ ਅਧਿਆਪਕ ਹਨ, ਉਹਨਾਂ ਸਾਰਿਆਂ ਦਾ ਹੀ ਬਹੁਤ ਉਹਨਾਂ ਨੂੰ ਵਧਾਈ ਵੀ ਦਿੰਦਾ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਜਿਹੜੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਦੇ ਹਨ, ਆਪਣੀ ਬੋਲੀ ਦੇ ਨਾਲ ਜੋੜਦੇ ਹਨ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਖ ਕਲਚਰ ਸੁਸਾਇਟੀ ਨਿਊਯਾਰਕ ਗੁਰੂ ਘਰ।
ਅੱਗੇ ਅਸੀਂ ਬਾਲੜੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਚੱਲਣੀ। ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਲਿੱਤ ਤੂੰ ਫਿਰਦਾ ਫੰਡਾਈ ਲਿੱਤੜਾ? ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। हम भी दरिया हैं, हमें अपना हुनर मालूम है, जिधर भी चल पड़ेंगे रास्ता हो जाएगा। ਦੇਗ ਤੇਗ, ਦੇਗ ਤੇਗ, ਪੰਥ ਕੀ, ਪੰਥ ਕੀ। ਹੁਣ ਆਵਾਜ਼ ਨਾ ਆਵੇ ਤੁਹਾਡੀ, ਕਿਉਂਕਿ ਸਾਡੇ ਕੋਲ ਹੁਣ ਕਲਾਸਰੂਮ ਨੰਬਰ ਦੋ।
ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸਦਕੇ ਸੂਬਾ ਗੱਤੇ ਦੇ ਵਿੱਚ ਆਇਆ, ਕਾਹਦੀ ਉੱਚੀ ਹੋਰ ਕਰੋ ਆਪਣਾ ਹੁਕਮ ਸੁਣਾਇਆ। ਤੇ ਸਵਾਰ ਹੋ ਗਿਆ, ਸੀਸ ਉੱਤੇ ਕਲਗੀ ਤੇ ਹਾਥੇ ਉੱਤੇ ਬਾਜ ਸੋਵੇ। ਸੀਸ ਉੱਤੇ ਕਲਗੀ ਤੇ ਹਾਥੇ ਉੱਤੇ ਬਾਜ ਸੋਵੇ। ਨੂਰ ਮੁਖੜੇ ਦੀ ਝਲਕ ਵਿਖਾ, ਹੁਣ ਆਜਾ ਬਾਜਾ ਵਾਲਿਆ, ਟੀਲੇ ਤੇ ਸਵਾਰ ਹੋ ਗਿਆ। ਆਜਾ ਬਾਜਾ ਵਾਲਿਆ, ਨੀਲੇ ਤੇ ਸਵਾਰ ਹੋ। ਵਿੱਚ ਗੁਰੂ ਨੂੰ ਲਿਖ ਜਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਹੀ ਦਿਲ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ। ਦੱਸ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਹੈ? ਦੱਸ ਮੇਰੇ ਪ੍ਰੀਤਮਾ ਤੂੰ ਮੁਖ ਕਿਉਂ ਛੁਪਾਇਆ ਹੈ? ਹੋਇਆ ਕੀ ਕਸੂਰ ਸਾਨੂੰ ਸਜ਼ਾ ਕਿਸ ਵੈਰ ਦੀ, ਗਲੀ ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਡਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਲੇਟਦਾ। ਚਲੀ ਨਹੀਂ ਜਾਂਦੀ ਐ ਦੁਲਾਨੀ ਕਿਸੇ ਗੈਰ ਦੀ, ਗਲੀ ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ। ਰਾਜਾ ਵੀ ਜ਼ੋਰਾਵਰ ਅਜੀਤ ਤੇ ਜੁਝਾਰ ਦੇ।
ਪਿਆਰ ਰੱਖਾਂ, ਇਹ ਗੱਲ ਆਖਣ ਨੂੰ ਕਦੇ ਨਾ ਸੰਗਦਾ ਹਾਂ। ਮਿਲੇ ਮਾਣ ਪੰਜਾਬੀ ਨੂੰ ਦੇਸ ਅੰਦਰ, ਆਸ਼ਕ ਮੁੱਢੋਂ ਮੈਂ ਏਸ ਮੰਗਦਾ ਹਾਂ। ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਰਵਾਂ ਇੱਥੇ ਤੇ ਪੰਜਾਬ 'ਚ ਕਰਾਂ ਗੱਲਾਂ, ਐਸੀ ਉਹਨੂੰ ਛਿੱਕੇ ਤੇ ਟੰਗਦਾ ਹਾਂ। ਮੈਂ ਪੰਜਾਬੀ, ਪੰਜਾਬੀ ਦਾ ਸਰਵ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਜਿੰਦ ਨੂੰ ਮੁਸੀਬਤਾਂ ਚ ਪਾ ਕੇ ਇਹ ਮੈਂ ਚੰਗਾ ਕੀਤਾ, ਇਹ ਮੈਂ
ਪਿਆਰ ਰੱਖਾਂ, ਇਹ ਗੱਲ ਆਖਣ ਨੂੰ ਕਦੇ ਨਾ ਸੰਗਦਾ ਹਾਂ। ਮਿਲੇ ਮਾਣ ਪੰਜਾਬੀ ਨੂੰ ਦੇਸ ਅੰਦਰ, ਆਸ਼ਿਕ ਮੁੱਕਰ ਨਾ ਇਸ ਮੰਗਦਾ ਹਾਂ। ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਰਵਾਂ ਇੱਥੇ ਤੇ ਪੰਜਾਬ 'ਚ ਕਰਾਂ ਗੱਲਾਂ, ਐਸੀ ਤੈਨੂੰ ਛਿੱਕੇ ਤੇ ਟੰਗਦਾ ਹਾਂ। ਮੈਂ ਪੰਜਾਬੀ, ਪੰਜਾਬੀ ਦਾ ਸਰਵ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖੀਐ ਬਿਰਹਾ ਤੂੰ ਸੁਲਤਾਨ, ਬਿਰਹਾ ਤੂੰ ਬਿਰਹਾ ਉਪਜੈ ਫਰੀਦਾ ਸੋ ਤਨ ਜਾਣ ਮਸਾਨ,
ਉਹਨਾਂ ਕਰਕੇ ਇੱਕ ਵੱਜ ਗਿਆ ਤੇ ਕਿੰਨੇ ਬਾਜੂ ਆਪਾਂ ਨੂੰ? ਡੇਢ ਤੇ ਢਾਈ,
ਸੋ ਤਨ ਜਾਣ ਮਸਾਨ।
ਸਾਢੇ ਤਿੰਨ ਵੱਜਾਂਗੇ। ਤਿੰਨ ਤੋਂ ਪਹਿਲਾਂ ਤਾਂ ਮਤਲਬ ਨਹੀਂ ਨਾ ਕੋਈ। ਮੈਂ ਕਹਿੰਦਾ ਉਹਨੂੰ ਇਹ ਗੱਲ ਹੈ।
ਬਿਰਹਾ ਬਿਰਹਾ ਤੇਰੇ ਨੀਵਾਂ ਕਰ ਦੇ, ਬਿਰਹਾ ਬਿਰਹਾ ਆਖੀਐ, ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਬਿਰਹਾ ਤੂੰ ਸੁਲਤਾਨ, ਬਿਰਹਾ ਬਿਰਹਾ ਆਖੀਐ, ਬਿਰਹਾ ਬਿਰਹਾ ਆਖੀਐ। ਜੋ ਤੈ ਮਾਰਨ ਮੋਕੀਆ ਫਰੀਦਾ, ਜੋ ਤੈ ਮਾਰਨ ਮੋਕੀਆ ਫਰੀਦਾ, ਤਿਨਾ ਨ ਮਾਰੈ ਕੁੰਭ, ਤਿਨਾ ਨ ਮਾਰੈ ਕੁੰਭ। ਆਪਨੜੇ ਕਰ ਜਾਈਐ, ਆਪਨੜੇ ਕਰ ਜਾਈਐ, ਪੈਰ ਤਿਨਾ ਦੇ ਚੂਮ, ਪੈਰ ਤਿਨਾ ਦੇ ਚੂਮ। ਬਿਰਹਾ ਬਿਰਹਾ ਆਖੀਐ, ਬਿਰਹਾ ਬਿਰਹਾ ਆਖੀਐ।